Hello viewers, once again welcome to all. ਦੋਸਤੋ, ਅੱਜ ਮੈਂ ਤੁਹਾਨੂੰ ਦੱਸਾਂਗਾ, ਜੇਕਰ ਤੁਸੀਂ ਆਧਾਰ ਕਾਰਡ ਅਪਡੇਟ ਰਿਕੁਐਸਟ ਦਿੱਤੀ ਹੈ, ਨਵਾਂ ਆਧਾਰ ਕਾਰਡ ਬਣਨਾ ਤਾਂ ਉਹਦਾ ਅਸੀਂ ਆਨਲਾਈਨ ਸਟੇਟਸ ਚੈੱਕ ਕਰਨਾ ਹੋਵੇ ਤਾਂ ਕਿਵੇਂ ਕਰ ਸਕਦੇ ਹਾਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਆਧਾਰ ਕਾਰਡ ਦੇ ਅਪਡੇਟ ਸਟੇਟਸ ਨੂੰ ਚੈੱਕ ਕਰਨ ਲਈ ਸਭ ਤੋਂ ਪਹਿਲਾਂ ਅਸੀਂ ਆਧਾਰ ਕਾਰਡ ਦੀ ਵੈਬਸਾਈਟ ਨੂੰ ਓਪਨ ਕਰਾਂਗੇ। ਆਧਾਰ ਕਾਰਡ UIDAI ਦੀ ਵੈਬਸਾਈਟ ਨੂੰ ਅਸੀਂ ਓਪਨ ਕਰਾਂਗੇ। ਸਭ ਤੋਂ ਪਹਿਲਾਂ ਲੈਂਗੁਏਜ ਸਿਲੈਕਸ਼ਨ ਦੀ ਆਪਸ਼ਨ ਓਪਨ ਆਵੇਗੀ। ਉਹ 'ਚ ਅਸੀਂ ਇੰਗਲਿਸ਼ ਜਾਂ ਕੋਈ ਵੀ ਆਪਣੀ ਮਰਜ਼ੀ ਹਿਸਾਬ ਨਾਲ ਪੰਜਾਬੀ ਵੀ ਕਰ ਸਕਦੇ ਹਾਂ, ਇੰਗਲਿਸ਼ ਵੀ ਕਰ ਸਕਦੇ ਹਾਂ। ਮੈਂ ਇੰਗਲਿਸ਼ ਕੀਤੀ ਹੈ। ਇਸ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਓਪਨ ਹੋਏਗਾ ਤੇ ਇਸ ਤੋਂ ਬਾਅਦ ਅਸੀਂ ਚੈੱਕ ਆਧਾਰ ਸਟੇਟਸ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਚੈੱਕ ਆਧਾਰ ਸਟੇਟਸ ਵਾਲੀ ਆਪਸ਼ਨ ਤੇ ਕਲਿੱਕ ਕਰਨ ਤੋਂ ਇੱਦਾਂ ਇੰਟਰਫੇਸ ਓਪਨ ਹੋਵੇਗਾ। ਇਸ ਤੋਂ ਬਾਅਦ ਅਸੀਂ ਨੀਚੇ ਡ੍ਰੌਪ ਡਾਊਨ ਲਿਸਟ ਨੀਚੇ ਕਰਾਂਗੇ ਇਸ ਪੂਰੇ ਪੇਜ ਨੂੰ। Check enrolment and update status ਵਾਲੀ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਇਨਰੋਲਮੈਂਟ ID, ਜਿਹੜੀ ਕਿ ਤੁਹਾਡੀ ਰਿਸਿਪਟ ਦੇ ਬਿਲਕੁਲ ਉੱਪਰਲੇ ਪਾਸੇ ਲਿਖੀ ਹੁੰਦੀ ਹੈ, ਇਨਰੋਲਮੈਂਟ ਨੰਬਰ, ਉਹਨੂੰ ਲਿਖਾਂਗੇ ਅਸੀਂ। ਮੇਰੇ ਕੋਲ ਪਹਿਲਾਂ ਤੋਂ ਨੋਟਪੈਡ ਦੇ ਵਿੱਚ ਇਹ ਇਨਰੋਲਮੈਂਟ ਨੰਬਰ ਸੇਵ ਹੈ। ਇਹਨੂੰ ਅਸੀਂ ਕਾਪੀ ਕਰਾਂਗੇ ਤੇ ਪੇਸਟ ਕਰਾਂਗੇ। ਇਸ ਤੋਂ ਬਾਅਦ ਅਸੀਂ ਡੇਟ ਨੂੰ ਮੈਂਸ਼ਨ ਕਰਾਂਗੇ, ਜਿਸ ਡੇਟ ਨੂੰ ਤੁਸੀਂ ਰਿਕੁਐਸਟ ਦਿੱਤੀ ਸੀਗੀ। ਇਸ ਤੋਂ ਬਾਅਦ ਅਸੀਂ ਟਾਈਮ ਸਿਲੈਕਟ ਕਰਾਂਗੇ, ਜੋ ਟਾਈਮ ਰਿਸਿਪਟ 'ਚ ਲਿਖਿਆ ਹੋਊਗਾ, 12/28/09। ਇਸ ਤੋਂ ਬਾਅਦ ਅਸੀਂ ਕੈਪਚਾ ਕੋਡ ਅਸੀਂ ਇੱਥੇ ਭਰਾਂਗੇ ਇਸ ਨੂੰ ਵੇਖ ਕੇ, 82। ਇਸ ਤੋਂ ਬਾਅਦ ਸਬਮਿਟ ਬਟਨ ਤੇ ਕਲਿੱਕ ਕਰਾਂਗੇ। ਜਿਵੇਂ ਹੀ ਸਬਮਿਟ ਬਟਨ ਤੇ ਕਲਿੱਕ ਕਰਾਂਗੇ, ਜੋ ਸਾਡੀ ਇਨਰੋਲਮੈਂਟ ਦਾ ਹੁਣ ਕਰੰਟ ਸਟੇਟਸ ਹੋਊਗਾ, ਸ਼ੋ ਹੋਵੇਗਾ। ਜਿਵੇਂ ਕਿ ਇਹ ਇਨਰੋਲਮੈਂਟ ਆ ਜਿਹੜੀ, ਇਹ ਇਨਰੋਲਮੈਂਟ ਅੰਡਰ ਪ੍ਰੋਸੈਸ ਹੀ ਸ਼ੋ ਹੋ ਰਹੀ ਆ। ਠੀਕ ਹੈ ਦੋਸਤੋ, ਇਹ ਸੀਗਾ ਪ੍ਰੋਸੈਸ, ਜੇਕਰ ਅਸੀਂ ਨਵੇਂ ਆਧਾਰ ਕਾਰਡ ਜਾਂ ਅਪਡੇਟਡ ਆਧਾਰ ਕਾਰਡ ਦਾ ਅਸੀਂ ਸਟੇਟਸ ਚੈੱਕ ਕਰਨਾ ਹੋਵੇ ਆਨਲਾਈਨ, ਤਾਂ ਕਿਵੇਂ ਕਰ ਸਕਦੇ ਹਾਂ। ਇਨਫੋਰਮੇਸ਼ਨ ਚੰਗੀ ਲੱਗੀ ਹੋਵੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ।